ਜਿਹੜਾ ਸਿੰਘਾਂ ਦਾ ਇਲਾਕਾ ਹੈਗਾ ਸ਼ੁਰੂ ਤੋਂ। ਮੈਂ ਆਪਣੀ ਆਈਪੀਐਸ ਦੀ ਨੌਕਰੀ ਇੱਥੋਂ ਸ਼ੁਰੂ ਕੀਤੀ ਹੈ। ਮੈਂ ਇਸ ਥਾਣੇ ਦੇ ਵਿੱਚ ਮੁਹੱਰਰ ਹੈੱਡ ਕਾਂਸਟੇਬਲ ਦਾ ਕੰਮ ਸਿੱਖਿਆ। ਮੁਹੱਰਰ ਹੈੱਡ ਕਾਂਸਟੇਬਲ ਦਾ ਕੰਮ ਹੁੰਦਾ ਹੈ ਜਿਹੜਾ ਰੋਜ਼ਨਾਮਚਾ ਲਿਖਦਾ ਹੈ, ਔਰ ਇੱਥੇ ਤਿੰਨ ਮਹੀਨੇ ਮੈਂ ਰਿਹਾ। ਦੂਸਰੀ ਗੱਲ ਹੈ, ਫਿਰ ਮੈਂ ਛੇ ਮਹੀਨੇ ਦਾਖੇ ਮੁੱਲ ਮੁੱਲਾਪੁਰ ਦੇ ਐਸਐਚਓ ਰਿਹਾ। ਸੋ ਇਹ ਬਹੁਤ ਤਕੜਾ ਇਲਾਕਾ ਹੈ, ਬਹੁਤ ਤਕੜੇ ਬੰਦੇ ਹੈ। ਇਹ ਇਲਾਕਾ ਮੋਗੇ ਤੱਕ ਜਾਂਦਾ ਹੈ ਸਿੱਖ ਕੌਮ ਦੇ ਬਹਾਦਰ ਯੋਧਿਆਂ ਦਾ। ਇਹਦੇ ਵਿੱਚ ਕੌਂਕਾ ਵੀ ਆਉਂਦਾ ਹੈ, ਰੋਡੇ ਵੀ ਆਉਂਦੇ ਹੈ ਤੇ ਬਹੁਤ ਤਕੜੇ ਤਕੜੇ ਪਿੰਡ ਹੈ ਜਿਨ੍ਹਾਂ ਨੇ ਸਿੱਖਾਂ ਨੂੰ ਆਪਣੀ ਲੀਡਰਸ਼ਿਪ ਦਿੱਤੀ ਹੈ। ਸੋ ਮੈਂ ਬਹੁਤ ਫਖਰ ਦੇ ਨਾਲ ਇੱਥੇ ਆਇਆ ਔਰ ਆਸ ਕਰਦਾ ਕਿ ਆਪਣੇ ਅਮ੍ਰਿਤਪਾਲ ਸਿੰਘ ਛੰਦੜਾ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਉਸ ਨੂੰ ਤਕੜੇ ਹੋ ਕੇ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ। ਜੋ ਸਾਡੇ ਨਾਲ ਬਦਖੋਈਆਂ ਜ਼ੁਲਮ ਹੋਏ ਹੋਏ ਹੈ, ਆ ਦੇਖੋ ਛੰਦੜਾ ਸਾਹਿਬ ਹੈ, ਇਹਨਾਂ ਦੇ ਦਾਦਾ ਜੀ ਨੇ ਵੀ ਕੁਰਬਾਨੀ ਕੀਤੀ ਹੈ, ਇਹਨਾਂ ਦੇ ਪਾਪਾ ਜੀ ਨੇ ਵੀ ਕੁਰਬਾਨੀ ਕੀਤੀ ਹੈ, ਇਹਨਾਂ ਦੇ ਮਾਤਾ ਜੀ ਤੇ ਨਾਨੀ ਜੀ ਵੀ ਸ਼ਹੀਦ ਹੋਏ ਹੈ। ਇਹ ਤੋਂ ਜ਼ਿਆਦਾ ਵੱਡੀ ਕੋਈ ਕੁਰਬਾਨੀ ਕਿਸੇ ਪਰਿਵਾਰ ਦੀ ਥੋੜੀ ਹੋਈ ਹੈ। ਸੋ ਮੈਂ ਆਸ ਕਰਦਾ ਕਿ ਸਾਰੇ ਇਸ ਇਲਾਕੇ ਦੇ, ਲੁਧਿਆਣੇ ਦੇ, ਆਪਣੇ ਮਜ਼ਹਬ ਤੋਂ, ਜਾਤ ਪਾਤ ਤੋਂ, ਪਾਰਟੀ ਤੋਂ ਉੱਤੇ ਉੱਠ ਕੇ ਛੰਦੜਾ ਸਾਹਿਬ ਨੂੰ ਵੋਟ ਪਾਉਣਗੇ ਬਾਲਟੀ ਤੇ। ਸਰਦਾਰ ਸੁਰਜੀਤ ਸਿੰਘ ਸਾਡੇ ਜਗਰਾਉਂ ਦੇ ਜਥੇਦਾਰ ਹੈ, ਇਹਨਾਂ ਦੀ ਵੀ ਬਹੁਤ ਭਾਰੀ ਕੁਰਬਾਨੀ ਹੈ। ਪਰ ਸਾਡਾ ਤਰਲੋਕ ਸਿੰਘ ਡੱਲਾ, ਜਿਹੜਾ ਬਹੁਤ ਬਹਾਦਰ ਸਾਡਾ ਜਥੇਦਾਰ ਸੀ, ਉਹ ਅੱਜ ਸਾਨੂੰ ਛੱਡ ਕੇ ਗੁਰੂ ਸਾਹਿਬ ਦੇ ਪਾਸ ਜਾ ਕੇ ਉਹਨਾਂ ਨੇ ਆਪਣਾ ਨਿਵਾਸ ਬਣਾਇਆ। ਸੋ ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ। ਇਹ ਸਾਰਾ ਕੌਂਕੇ ਭਿੰਡਰਾਂ ਵਾਲਿਆਂ ਦਾ ਇਲਾਕਾ ਹੈ, ਛੰਦੜਾ ਦਾ ਇਲਾਕਾ ਹੈ, ਸਾਰੇ ਸਾਰੇ ਤਕੜਿਆਂ ਦਾ ਇਲਾਕਾ ਹੈਗਾ, ਬੁੱਧ ਸਿੰਘ ਵਾਲੇ ਦਾ ਇਲਾਕਾ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ। ਸੋ ਮੈਂ ਅਰਦਾਸ ਕਰਦਾ, ਅਪੀਲ ਕਰਦਾ ਕਿ ਅਮ੍ਰਿਤਪਾਲ ਸਿੰਘ ਛੰਦੜਾ ਨੂੰ ਤਕੜੇ ਹੋ ਕੇ ਵੋਟ ਪਾਈ ਜਾਣ ਤੇ ਜਿਹੜੇ ਬਣਾਉਟੀ ਬੋਰਡ ਲਾ ਕੇ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਪੰਥਕ ਹੈ, ਉਹਨਾਂ ਨੇ ਕੌਂਕੇ ਜਥੇਦਾਰ ਸਾਹਿਬ ਦੀ ਸ਼ਹਾਦਤ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਦੇ ਨਾਲ ਰਲ ਕੇ ਹੱਥ ਲਿਆ ਹੋਇਆ ਹੈ। ਸੋ ਇਹੋ ਜਿਹੇ ਬੰਦੇ ਨੂੰ ਆਪਾਂ ਨੇ ਨਾਲ ਨਹੀਂ ਲੱਗਣ ਦੇਣਾ। ਜਿਹੜੇ ਐਮਐਲਏ ਬਾਨਵੇਂ ਦੇ ਵਿੱਚ ਬੇਅੰਤ ਸਿੰਘ ਦੇ ਨਾਲ ਸਰਕਾਰ ਬਣਾ ਕੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ, ਉਹਨਾਂ ਦੀ ਜੇ ਔਲਾਦ ਸਾਡੇ ਸ਼ਹੀਦਾਂ ਦੇ ਨਾਲ ਮੁਕਾਬਲਾ ਕਰਨ ਲੱਗ ਪਏ ਤਾਂ ਫਿਰ ਸਾਧ ਸੰਗਤ ਜੀ, ਸਿੱਖ ਕੌਮ ਦਾ ਹੌਸਲਾ ਬਹੁਤ ਥੱਲੇ ਆਜੂ, ਜਿਹੜਾ ਕਦੇ ਵੀ ਆਉਣਾ ਨਹੀਂ ਚਾਹੀਦਾ। ਸੋ ਆਸ ਕਰਦੇ ਹਾਂ ਫਤਿਹ ਦੀ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੇ ਜਗਾਰਾ ਜਾਵੇ ਨਾਲ ਜਾਵੇ ਜੰਗੀ ਜਰਨੈਲਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।